ਇਸ ਵੇਲੇ ਦੀ ਖਬਰ ਤੁਹਾਨੂੰ ਖਰੜ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਖਰੜ ਪੁਲਿਸ ਨੂੰ ਇਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਤੇ ਪੁਲਿਸ ਨੇ 1.5 ਕੁਇੰਟਲ ਦੇ ਕਰੀਬ ਚੂਰਾ ਪੋਸਤ ਤੇ 270 ਗ੍ਰਾਮ ਅਫੀਮ ਬਰਾਮਦ ਕੀਤੀ ਹੈ। ਦੱਸ ਦਿੰਦੇ ਹਾਂ, ਪੁਲਿਸ ਵੱਲੋਂ ਦੱਸਿਆ ਗਿਆ ਕਿ ਖਰੜ ਮਾਰਕੀਟ ਦੇ ਵਿੱਚ ਇੱਕ ਟਰੱਕ ਦੇ ਵਿੱਚੋਂ ਇਹ ਚੂਰਾ ਪੋਸਤ ਤੇ ਨਾਲ ਅਫੀਮ ਬਰਾਮਦ ਹੋਈ ਹੈ, ਜੋ ਕਿ ਪਿੱਛੇ ਤੋਂ ਦੱਸਿਆ ਕਿ ਝਾਰਖੰਡ ਵਾਲੀ ਸਾਈਡ ਤੋਂ ਇਹ ਵਿਅਕਤੀ ਟਰੱਕ ਦੇ ਵਿੱਚ ਚੂਰਾ ਪੋਸਤ ਜਿਹੜਾ ਛੁਪਾ ਕੇ ਲੈ ਕੇ ਆ ਰਹੇ ਸੀ, ਜਿੱਥੇ ਕਿ ਪੁਲਿਸ ਨੂੰ ਗੁਪਤ ਸੂਚਨਾ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਤਲਾਸ਼ੀ ਲਈ ਤਾਂ 1.5 ਕੁਇੰਟਲ ਚੂਰਾ ਪੋਸਤ ਜਿਹੜਾ ਬਰਾਮਦ ਹੋਇਆ ਹੈ। ਦੱਸ ਦਿੰਦੇ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਜਿੱਥੇ ਕਿ ਵੱਖ-ਵੱਖ ਜਗ੍ਹਾ ਪੁਲਿਸ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਕਈ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਲਓ ਕਿ ਜਿੱਥੇ ਕਿ ਦੋ ਜਿਹੜੇ ਵਿਅਕਤੀਆਂ ਨੂੰ ਪੁਲਿਸ ਨੇ ਕਾਬੂ ਕੀਤਾ, ਜਿਨ੍ਹਾਂ ਕੋਲ ਤੁਸੀਂ ਦੇਖੋ ਕਿ ਵੱਡੀ ਮਾਤਰਾ ਦੇ ਵਿੱਚ ਚੂਰਾ ਪੋਸਤ ਤੇ ਅਫੀਮ ਬਰਾਮਦ ਹੋਈ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਅਸੀਂ ਕਿਸੇ ਤਰੀਕੇ ਨਾਲ ਵੀ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ ਜੋ ਨਸ਼ਾ ਵੇਚ ਰਿਹਾ ਹੈ, ਸਪਲਾਈ ਕਰ ਰਿਹਾ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਟਰੱਕ ਦੇ ਵਿੱਚ ਭਰ ਕੇ ਇਹ ਪੰਜਾਬ ਦੇ ਵਿੱਚ ਆਣ ਕੇ ਸਪਲਾਈ ਕਰਨ ਲੱਗੇ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਾਬੂ ਕਰ ਲਏ। ਇਸ ਮੌਕੇ DSP ਖਰੜ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਸਾਡੀ ਪੁਲਿਸ ਟੀਮ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਅੱਜ ਸਾਡੀ ਥਾਣਾ ਸਿਟੀ ਖਰੜ ਦੀ ਚੌਂਕੀ ਸਨੀ ਇਨਕਲੇਵ ਦੀ ਪੁਲਿਸ ਟੀਮ ਨੇ ਦੋ ਦੋਸ਼ੀ, ਜਿਹੜੇ ਦੋਨੋਂ ਹੀ ਪਿੱਛੇ ਰੋਪੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਇੱਕ ਇੰਦਰਜੀਤ ਸਿੰਘ ਮੋਰਿੰਡੇ ਦਾ ਰਹਿਣ ਵਾਲਾ ਤੇ ਦੂਸਰਾ ਗੁਰਪ੍ਰੀਤ ਸਿੰਘ ਅਮਰਾਲੀ ਦਾ ਰਹਿਣ ਵਾਲਾ, ਇਹਨਾਂ ਨੂੰ ਇੱਥੇ ਲੋਕਲ ਸਿਟੀ ਹਾਰਟ ਦੀ ਮਾਰਕੀਟ ਚੋਂ ਇਹਨਾਂ ਦੇ ਟਰੱਕ ਸਮੇਤ ਕਾਬੂ ਕੀਤਾ ਤੇ ਇਹਨਾਂ ਦੇ ਕਬਜ਼ੇ ਚੋਂ ਟੋਟਲ 1.5 ਕੁਇੰਟਲ ਚੂਰਾ ਪੋਸਤ ਤੇ 270 ਗ੍ਰਾਮ ਅਫੀਮ ਬਰਾਮਦ ਹੋਈ। ਇਹਨਾਂ ਤੇ ਮੁਕੱਦਮਾ ਨੰਬਰ 52/26 ਦਰਜ ਕਰਕੇ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਫਰਦਰ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੀ ਜਿਹੜੀ ਟਰੇਸ ਕੀਤਾ ਜਾਊਗਾ। ਤੇ ਇਹਨਾਂ ਨੇ ਆਪਣੀ ਮੁੱਢਲੀ ਪੁੱਛਗਿੱਛ 'ਚ ਇਹ ਦੱਸਿਆ ਕਿ ਬੇਸਿਕਲੀ ਇਹ ਪਿੱਛੋਂ ਚਾਈਨਾ ਕਲੇ ਦੇ ਬੈਗਸ ਲੈ ਕੇ ਆ ਰਹੇ ਸੀ ਵੈਸਟ ਬੰਗਾਲ ਤੋਂ, ਜਿਹੜੇ ਇਹਨਾਂ ਨੇ ਜਲੰਧਰ ਡਿਲੀਵਰ ਕਰਨੇ ਸੀ, ਤੇ ਰਸਤੇ 'ਚ ਇਹਨਾਂ ਨੇ ਝਾਰਖੰਡ ਤੋਂ ਜਿਹੜੇ ਇਹ ਚੂਰਾ ਪੋਸਤ ਤੇ ਅਫੀਮ ਜਿਹੜੀ ਉੱਥੋਂ ਲੈ ਕੇ ਆਏ ਸੀਗੇ। ਬਾਕੀ ਫਰਦਰ ਇਹਨਾਂ ਦੀ ਕੁਐਸਚਨਿੰਗ ਡਿਊਰਿੰਗ ਰਿਮਾਂਡ ਕੀਤੀ ਜਾਏਗੀ।